ਜੀ।
ਤੇ ਉਨੱਤੀ ਸਾਲ ਦੀ ਉਮਰ ਤੱਕ ਵੀ ਸ਼ਾਦੀ ਨਹੀਂ ਕੀਤੀ, ਵਿਆਹ ਨਹੀਂ ਕੀਤਾ। ਤੇ
ਨਹੀਂ ਜੀ, ਮੈਂ ਕਰਵਾਉਂਦੀ ਨਹੀਂ ਸੀ ਜੀ। ਹਾਂਜੀ, ਕਰਵਾਉਣਾ ਨਹੀਂ ਸੀ ਚਾਹੁੰਦੀ।
ਜੀ
ਅਸੀਂ ਸਾਰੇ ਕਹਿ ਕਹਿ ਕੇ ਇਹਨੂੰ ਥੱਕ ਗਏ ਸੀ, ਸਾਰੇ ਭੈਣ ਭਰਾ, ਰਿਸ਼ਤੇਦਾਰ, ਕਿਸੇ ਦਾ ਨਾਮ ਮਤਲਬ ਕਹਿੰਦੀ ਜੇ ਤੁਸੀਂ ਮੇਰੀ ਸ਼ਾਦੀ ਦੀ ਕੋਸ਼ਿਸ਼ ਕਰੋਗੇ ਤੇ ਮੈਂ ਉਹੀ ਕੁਛ ਖਾ ਸਕਦੀ।
ਜੀ। ਤੇ ਜਸਵਿੰਦਰ ਕੌਰ ਜੀ, ਇੱਕ ਹੋਰ ਚੀਜ਼ ਵੀ ਸਾਹਮਣੇ ਆ ਰਹੀ ਸੀ ਕਿ ਕੁਝ ਦਬਾਅ ਪਾਇਆ ਗਿਆ ਸਿਆਸੀ ਲੋਕਾਂ ਦਾ ਜਾਂ ਬਾਹਰ ਰਸੂਖ ਲੋਕਾਂ ਦਾ, ਤੇ ਇਹ ਵੀ ਗੱਲਾਂ ਪੜ੍ਹਨ ਸੁਣਨ ਨੂੰ ਮਿਲਦੀਆਂ ਨੇ ਕਿ ਸ਼ੁਰੂ 'ਚ ਉਹਨਾਂ ਨੇ ਕੁਝ ਪੈਸੇ ਦਿੱਤੇ ਤੁਹਾਡੀ ਮਦਰ ਨੂੰ ਤੇ ਬਾਅਦ 'ਚ ਹੋਰ ਜ਼ਿਆਦਾ ਪੈਸੇ ਵੀ ਦੇਣੇ ਪਏ ਡੇਰੇ ਨੇ ਦੇ ਕੇ ਇਸ ਮਾਮਲੇ ਨੂੰ ਦਬਾਇਆ।
ਹਾਂਜੀ, ਕਰਦੇ ਰਹੇ ਨੇ ਜੀ। ਮਾਤਾ ਦਾ ਵੀ ਵੀਹ ਹਜ਼ਾਰ ਰੁਪਇਆ ਉਦੋਂ ਤਾਂ ਮਾਤਾ ਦੀ ਝੋਲੀ ਪਾ ਗਏ ਸੀ ਜੀ।
ਜੀ
ਹਾਂਜੀ, ਬਾਅਦ ਵਿੱਚ ਵੀ ਕੋਸ਼ਿਸ਼ ਕੀਤੀ ਇਹਨਾਂ ਨੇ ਵੀ ਚਲੋ ਇਹਨਾਂ ਦਾ ਮੂੰਹ ਬੰਦ ਕਰਦੀ ਆ ਕਿ ਕੋਈ ਕਾਰਵਾਈ ਕਰਨ ਯੋਗ ਨਾ ਰਹਿਣ।
ਜੀ। ਤੇ ਇਹ ਕਿੰਨੇ ਕੁ ਪੈਸੇ ਦਿੱਤੇ ਨੇ ਡੇਰੇ ਨੇ? ਤੁਹਾਡੀ ਜਿਹੜੀ ਖਬਰ ਸੀ ਤੁਹਾਡੇ ਹਵਾਲੇ ਨਾਲ ਹੀ ਛਪੀ, ਉਹਦੇ ਵਿੱਚ ਕਿਹਾ ਕਿ ਆਖਰਕਾਰ ਪਹਿਲਾਂ ਵੀਹ ਹਜ਼ਾਰ ਦਿੱਤਾ, ਫਿਰ ਅੱਸੀ ਹਜ਼ਾਰ ਦੀ ਗੱਲ ਚੱਲੀ, ਫਿਰ ਦੋ ਲੱਖ ਦੀ ਗੱਲ ਚੱਲੀ ਤੇ ਆਖਰ ਛੇ ਲੱਖ ਦੇ ਵਿੱਚ ਇਹ ਜਿਹੜਾ ਸਾਰਾ ਮਾਮਲਾ ਰਫਾ ਦਫਾ ਕੀਤਾ ਗਿਆ।
ਹਾਂਜੀ, ਫਿਰ ਇਹਨਾਂ ਨੇ ਇਹ ਕਿਹਾ ਨਾ ਵੀ ਅਸੀਂ ਮਤਲਬ ਬਾਬਾ ਜੀ ਵੱਲੋਂ ਨਹੀਂ, ਉਹ ਸਿਆਸੀ ਲੋਕ ਸੀ ਨੇ ਜਿਹੜੇ ਉਹਦੇ ਕੀ ਉਹਦਾ ਨਾਂ ਹੈਗਾ ਆ ਇਹਨਾਂ ਦਾ, ਇੱਥੋਂ ਦਾ ਮੰਤਰੀ ਸੀਗੇ ਜਿਹੜਾ, ਮੇਰੇ ਯਾਦ ਨਹੀਂ ਆ ਰਿਹਾ ਉਹਦਾ ਨਾਂ, ਰੱਖੜਾ ਸਾਹਿਬ।
ਜੀ। ਅੱਛਾ ਜੀ।
ਅਸੀਂ ਰੱਖੜੇ ਸਾਹਿਬ ਵੱਲੋਂ ਸਹਾਇਤਾ ਵੀ ਇਹ ਗਰੀਬ ਪਰਿਵਾਰ ਹੋਣ ਕਰਕੇ ਰੱਖੜੇ ਸਾਹਿਬ ਵੱਲੋਂ ਸਹਾਇਤਾ ਏ, ਮਤਲਬ ਕਿ ਤੁਸੀਂ ਇਹ ਨਾ ਸਮਝੋ ਕਿ ਸਾਨੂੰ ਢੱਡਰੀਆਂ ਵਾਲੇ ਵੱਲੋਂ ਮਤਲਬ ਵੀ ਸਹਾਇਤਾ, ਤੇ ਅਸੀਂ ਮਾਂ ਦੀ ਝੋਲੀ ਪਾ ਤੇ ਅਸੀਂ ਤੇ ਚੁੱਪ ਕਰਕੇ ਅਸੀਂ ਵੀ ਕਹਿਣਾ ਸੀਗਾ।
ਨਹੀਂ, ਇਹ ਸਹਾਇਤਾ ਜਿਹੜੀ ਤੁਹਾਡੇ ਪਰਿਵਾਰ ਤੱਕ ਪਹੁੰਚਾਈ ਉਹ ਰਖੜਾ ਸਾਹਿਬ ਦੇ ਆਦਮੀਆਂ ਨੇ ਪਹੁੰਚਾਈ ਜਾਂ ਬਾਬਾ ਜੀ ਦੇ ਆਦਮੀਆਂ ਨੇ ਪਹੁੰਚਾਈ?
ਇਹ ਨਾ ਸਿਆਸੀ ਬੰਦਿਆਂ ਨੇ ਬਚਾਈ ਹੈ ਜੀ, ਇਹ ਸਿਆਸੀ ਲੀਡਰ ਨੇ।
ਅੱਛਾ ਅੱਛਾ ਅੱਛਾ।
ਹਾਂਜੀ, ਉਹਨਾਂ ਰਾਏ
ਤੇ ਉਸ ਤੋਂ ਬਾਅਦ ਕੋਈ ਤੁਹਾਡਾ ਬਾਬਾ ਜੀ ਦੇ ਨਾਲ ਜਾਂ ਉਹਨਾਂ ਦੇ ਸੇਵਕਾਂ ਦੇ ਨਾਲ ਜਾਂ ਡੇਰੇ ਨਾਲ ਕੋਈ ਸੰਪਰਕ ਹੈ ਉਸ ਤੋਂ ਬਾਅਦ?
ਨਾ ਜੀ, ਬਿਲਕੁਲ ਨਹੀਂ। ਸਾਡਾ ਨਾ ਕੋਈ ਆਇਆ ਨਾ ਕੋਈ ਗਿਆ ਨਾ। ਫਿਰ ਅਸੀਂ ਤੇ ਮਤਲਬ ਜੀ ਇਸ ਤਰ੍ਹਾਂ ਗਰੀਬ ਲੋਕ ਆ, ਮਤਲਬ ਭੈਣਾਂ ਵੀ ਕਹਿੰਦੀਆਂ ਅਸੀਂ ਸ਼ਹਿਰ ਦੇ ਵਿੱਚ ਰਹਿੰਦੇ ਆ, ਇਹ ਲੱਖਾਪਤੀ ਬੰਦਾ ਹੈ, ਕੀ ਪਤਾ ਸਾਡੇ ਨਾਲ ਕੀ ਕਰਵਾਵੇ, ਤੇ ਤੁਸੀਂ ਚੁੱਪ ਹੀ ਵਟੋ, ਜੋ ਕੁਛ ਵੀ ਹੋ ਗਿਆ ਹੋ ਗਿਆ, ਹੁਣ ਕੋਈ ਗੱਲ ਨਾ ਚੱਕੋ।
ਜੀ
ਤੇ ਅਸੀਂ ਫਿਰ ਚੁੱਪ ਕਰਕੇ ਤਾਂ ਸਾਡਾ ਬ੍ਰਦਰ ਇੱਕ ਰਹਿੰਦਾ ਫਰਾਂਸ ਦੇ ਵਿੱਚ, ਪੰਥ ਰਤਨ ਪੰਜ ਹੱਥਾ, ਉਹ ਕੀ ਉਹਦਾ ਨਾਂ ਹੈਗਾ, ਬਸੰਤ ਸਿੰਘ।
ਜੀ ਜੀ ਬਸੰਤ ਸਿੰਘ ਜੀ, ਹਾਂਜੀ
ਹਾਂਜੀ, ਤੇ ਉਹ ਕਹਿਣ ਲੱਗਾ ਵੀ ਤੁਸੀਂ ਤੇ ਚੁੱਪ ਕਰਕੇ ਬਹਿ ਗਏ। ਕਹਿੰਦਾ ਮੈਂ ਉਹਨੂੰ ਪਤਾ ਸੀ ਕਿ ਉਹ ਭੈਣ ਬਹੁਤ ਜ਼ਿਆਦਾ ਨਜ਼ਦੀਕ ਤੋਂ ਜਾਣਦਾ ਸੀਗਾ ਭੈਣ ਨੂੰ, ਛੋਟੀ ਸਿਸਟਰ ਨੂੰ, ਕਿਉਂ ਸਾਡਾ ਭਰਾ ਹੀ ਆ ਮਾਸੀ ਦਾ ਲੜਕਾ।
ਜੀ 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 ਜੀ
ਤੇ ਉਹਨੇ ਉਹ ਆਖਣ ਲੱਗਾ ਮੈਂ ਤੇ ਚੁੱਪ ਕਰਕੇ ਨਹੀਂ ਬਹਿਣਾ, ਵੀ ਤੁਸੀਂ ਬਹਿਣਾ ਬਹਿ ਜਾਓ। ਫਿਰ ਕਿਤੇ ਬ੍ਰਦਰ ਛੋਟਾ ਹੈ ਤੇ ਉਹਨੇ ਮੇਰਾ ਨੰਬਰ ਉਹਨਾਂ ਨੂੰ ਦੇ ਦਿੱਤਾ ਤੇ ਉਹ ਇਸ ਨੰਬਰ ਦੇ ਉੱਤੇ ਹੁਣ ਸਾਰੇ ਸੰਪਰਕ ਕਰ ਰਹੇ ਨੇ। ਮੈਂ ਆਪ ਟੈਨਸ਼ਨ ਪਰੇਸ਼ਾਨ ਹੋਈ ਹੋਈ ਆ ਜੀ, ਮੈਨੂੰ ਤਾਂ ਨਾ ਬਹੁਤ ਮਤਲਬ ਟੈਨਸ਼ਨ ਹੋਈ ਹੋਈ ਹੈ ਇਸ ਗੱਲ ਦੀ। ਤੇ ਬਾਕੀ ਜੋ ਵੀ ਘਟਨਾ ਵਾਪਰੀ ਤੇ ਬਹੁਤ ਗਲਤ ਹੈ।
ਜੀ
ਜਿਹੜੇ ਆ ਮਤਲਬ ਵੀ ਵਾਰ-ਵਾਰ ਫੋਨ ਉਹਨਾਂ ਦੇ ਵੀ ਕਈ ਪਤਾ ਨਹੀਂ ਲੱਗਦਾ, ਹੁਣ ਵਿਰੋਧੀਆਂ ਦੇ ਆਉਂਦੇ ਨੇ ਕਿ ਸਾਡੇ ਸਾਡੇ ਸਹਾਇਤਾ ਵਾਲਿਆਂ ਦੇ ਵੀ ਆਉਂਦੇ ਨੇ।
ਜੀ ਜੀ। ਸੋ ਜਸਵਿੰਦਰ ਕੌਰ ਜੀ, ਹੁਣ ਜਦੋਂ ਇਹ ਮਾਮਲਾ ਸਾਹਮਣੇ ਆ ਹੀ ਗਿਆ, ਦੇਸ਼ ਵਿਦੇਸ਼ ਦੇ ਮੀਡੀਆ ਦੇ ਵਿੱਚ ਇਸ ਬਾਰੇ ਖਬਰਾਂ ਆ ਗਈਆਂ ਨੇ, ਅਖਬਾਰਾਂ ਦੇ ਵਿੱਚ ਵੀ ਆ ਗਈਆਂ ਨੇ, ਰੇਡੀਓਜ਼ ਦੇ ਉੱਤੇ ਵੀ ਤੁਹਾਡੀ ਗੱਲਬਾਤ ਹੋ ਰਹੀ ਹੈ, ਤੇ ਹੁਣ ਤੁਸੀਂ ਕੀ ਚਾਹੋਗੇ ਕਿ ਇਸ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ, ਜਾਂ ਹੁਣ ਤੁਸੀਂ ਜਿੱਦਾਂ ਪਹਿਲਾਂ ਪਰਿਵਾਰ ਨੇ ਸਮਝ ਲਿਆ ਸੀ ਕਿ ਚਲੋ ਠੀਕ ਹੈ ਜੋ ਹੋ ਗਿਆ ਹੋ ਗਿਆ, ਹੁਣ ਤੁਹਾਡਾ ਕੀ ਨਜ਼ਰੀਆ ਹੈ?
ਹਾਂਜੀ ਹਾਂਜੀ, ਤੇ ਹੁਣ ਸਾਨੂੰ ਪਤਾ ਲੱਗਿਆ ਕਿ ਜਿੱਥੇ ਸਾਈਨ ਕਰਵਾਏ ਸੀ ਨਾ, ਸਾਰੇ ਜੀਆਂ ਨੂੰ ਬੁਲਾ ਕੇ ਤੇ ਸਾਈਨ ਕਰਵਾਏ ਸੀ, ਡਿਪਟੀ ਨੇ ਫੇਰ ਸੱਦਿਆ ਇਹ ਜਿਹੜਾ ਮਤਲਬ ਕਿ ਜਿਹੜੇ ਲੀਡਰਾਂ ਰਾਹੀਂ ਸਾਈਨ ਹੋਏ ਨੇ ਤੇ ਉਹਨਾਂ ਨੂੰ ਵੀ ਤੁਸੀਂ ਮੁੱਦਾ ਚੁੱਕਿਆ।
ਜੀ ਜੀ
ਮੈਂ ਕਿਹਾ ਜੀ ਅਸੀਂ ਤਾਂ ਮੁੱਦਾ ਚੁੱਕਿਆ ਨਹੀਂ, ਮੁੱਦਾ ਹੁਣ ਸਾਡੇ ਹੋਰ ਵੀ ਤੇ ਰਿਸ਼ਤੇਦਾਰ ਬਾਹਰ ਹੈਗੇ ਨੇ, ਕੋਈ ਵੀ ਚੁੱਕ ਸਕਦਾ, ਤੁਸੀਂ ਇਹ ਸਾਡੇ ਤੇ ਸਾਰਾ ਇਲਜ਼ਾਮ ਮਤਲਬ ਕਿਉਂ ਸਾਰੇ ਇਹ ਹਰ ਇੱਕ ਨੂੰ ਭੈਣ ਭਰਾ ਨੂੰ, ਟਰੱਕ ਡਰਾਈਵਰ ਲੋਕ ਨੇ ਉੱਥੇ ਮੇਰੇ ਜੋ ਜੀਜੇ ਨੇ ਦੋ ਤਿੰਨ, ਉਹ ਕਹਿੰਦੇ ਇਹਨਾਂ ਦਾ ਕੀ ਹੈ, ਮਤਲਬ ਕਿ ਕੁਛ ਕੁਛ ਵੀ ਇਹ ਕਰ ਸਕਦੇ ਆ ਸਾਡੇ ਨਾਲ, ਕਿਉਂ ਇਹ ਪੈਸੇ ਵਾਲਾ ਬੰਦਾ ਕੁਛ ਵੀ ਕਰਵਾ ਸਕਦਾ ਜੀ।
ਜੀ ਜੀ ਜੀ
ਤੇ ਉਹ ਚਾਹੁੰਦੇ ਹੀ ਨਹੀਂ, ਮਤਲਬ ਮੈਨੂੰ ਗੁੱਸੇ ਹੁੰਦੇ ਨੇ ਤੂੰ। ਮੈਂ ਕਿਹਾ ਵੀ ਮੈਂ ਤਾਂ ਕੋਈ ਗੱਲ ਨਹੀਂ ਕੀਤੀ, ਹੁਣ ਬਾਹਰ ਬ੍ਰਦਰ ਨੇ ਕਰ ਦਿੱਤੀ ਤੇ ਆਪਾਂ ਕੀ ਕਰ ਸਕਦੇ ਆ, ਹਨਾ।
ਜੀ ਜੀ ਜੀ
ਮੈਂ ਤੇ ਇਹ ਕਹਿੰਦੀ ਆ ਵੀ ਜੇ ਹੁਣ ਇਹ ਮੁੱਦਾ ਖੜਾ ਹੋ ਹੀ ਗਿਆ ਤੇ ਫਿਰ ਜਾਂਚ ਹੋਣੀ ਚਾਹੀਦੀ ਹੈ ਜੀ।
ਜੀ ਜੀ। ਤੇ ਰਮਨਦੀਪ ਦੀਆਂ ਜਿਹੜੀਆਂ ਬਾਕੀ ਉੱਥੇ ਸਹੇਲੀਆਂ ਸੀ, ਫਰੈਂਡ ਸੀ, ਕਿ ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ? ਕਿਉਂਕਿ ਇਸ ਤਰ੍ਹਾਂ ਦਾ ਕਦਮ ਚੁੱਕਣ ਤੋਂ ਬਾਅਦ ਬੰਦਾ ਕਿਸੇ ਨਾ ਕਿਸੇ ਨਾਲ ਤਾਂ ਕੋਈ ਗੱਲ ਸ਼ੇਅਰ ਕਰਦਾ ਹੈ, ਖਾਸ ਤੌਰ ਤੇ ਆਪਣੇ ਜੇ ਘਰ ਵਾਲਿਆਂ ਨੂੰ ਨਹੀਂ ਕਰਦਾ ਤੇ ਆਪਣੇ ਦੋਸਤਾਂ, ਮਿੱਤਰਾਂ, ਫਰੈਂਡਸ ਦੇ ਵਿੱਚ ਜ਼ਰੂਰ ਕੁਝ ਗੱਲ ਦਾ ਸੰਕੇਤ, ਕੋਈ ਇਸ਼ਾਰਾ ਦਿੰਦਾ ਹੈ।
ਹਾਂਜੀ, ਰਮਨ ਇਸੇ ਕਰਕੇ ਤੇ ਸ਼ਾਇਦ ਉੱਥੇ ਡੇਰੇ ਗਈ ਹੋਵੇ ਪਤੇ।
ਜੀ।
ਹਾਂਜੀ, ਉਸ ਦਿਨ ਸੰਡੇ ਸੀ ਨਾ, ਹੋ ਸਕਦਾ ਉਹ ਕਿਸੇ ਸਹੇਲੀਆਂ ਦੇ ਨਾਲ ਜੇ ਕਿਸੇ ਫਰੈਂਡ ਦਾ ਫੋਨ ਉਹਦੀ ਦਾ ਆਇਆ ਹੈ ਤੇ ਇਸੇ ਕਰਕੇ ਗਈ ਹੋਵੇ, ਤੇ ਹੋ ਸਕਦਾ ਹੈ ਬਾਬੇ ਨੇ ਇਹਦੀ ਫਰੈਂਡ ਦੇ ਰਾਹੀਂ ਇਹਦੀ ਮਤਲਬ ਵੀ ਆਤਮ ਹੱਤਿਆ ਦਾ ਸੋਚ ਮਤਲਬ ਵੀ ਇਹ ਸੋਚਿਆ ਹੋਵੇ ਵੀ ਇਹਨੂੰ ਮਤਲਬ ਕਿ ਖਤਮ ਹੀ ਕੀਤਾ ਜਾਵੇ, ਕਿ ਮਤਲਬ ਵੀ ਇਹਨੂੰ ਇਹੋ ਜਿਹੀ ਲੜਕੀ ਨੂੰ ਤੇ ਚੰਗਾ ਹੈ ਜਿਹੜੀ ਸਾਡੇ ਅੱਗੇ ਬੋਲਦੀ ਹੈ।
ਜੀ। ਜੀ ਅੱਛਾ, ਨਹੀਂ ਤੁਹਾਨੂੰ ਲੱਗਦਾ ਕੀ ਹੈ ਕਿ ਉਸਨੇ ਇਹ ਖੁਦ ਜ਼ਹਿਰੀਲੀ ਚੀਜ਼ ਖਾਧੀ ਜਾਂ ਫਿਰ ਧੱਕੇ ਨਾਲ ਖਵਾ ਕੇ ਖਾਧੀ ਬਣਾਇਆ ਗਿਆ? ਕੁਝ ਇਸ ਤਰ੍ਹਾਂ ਦਾ ਤੁਹਾਡੇ ਜ਼ਿਹਨ 'ਚ ਗੱਲਬਾਤ ਹੈ ਜਾਂ ਤੁਹਾਡੀ ਕਿਸੇ ਉਹਦੀ ਫਰੈਂਡ ਦੇ ਨਾਲ ਬਾਅਦ 'ਚ ਗੱਲਬਾਤ ਹੋਈ ਹੈ ਇਸ ਮਾਮਲੇ 'ਚ?
ਹਾਂਜੀ, ਕੋਈ ਫਰੈਂਡ ਨਹੀਂ ਉਹਦੀ, ਉਸ ਤੋਂ ਬਾਅਦ ਕੋਈ ਫਰੈਂਡ ਨਹੀਂ ਸੀ। ਉਹ ਫਰੈਂਡਾਂ ਸਾਰੀਆਂ ਉਹਦੀਆਂ ਜਿੰਨੀਆਂ ਉਹ ਬਾਬੇ ਨੇ ਜੁੜੀਆਂ ਹੋਈਆਂ ਨੇ।
ਜੀ।
ਹਾਂਜੀ, ਉਹਦੇ ਅਸੀਂ ਤਾਂ ਨੰਬਰ ਦੇ ਦਿੱਤਾ ਰਮਨਜੀਤ ਕੌਰ ਦਾ ਵੀ, ਮਤਲਬ ਕਈਆਂ ਨੇ ਪੁੱਛਿਆ ਸਾਨੂੰ, ਅਸੀਂ ਦੇ ਦਿੱਤਾ, ਉਹ ਕਹਿੰਦੇ ਅਸੀਂ ਡਿਟੇਲ ਕਢਾ ਲਾਂਗੇ ਆਪਣੇ ਆਪ, ਉਹਦੇ ਵਿੱਚ ਸਾਰੀਆਂ ਇਹਦੀਆਂ ਫਰੈਂਡਾਂ ਦੇ ਨੰਬਰ ਆ ਜਾਣਗੇ ਤੇ ਉਹਦੇ ਵਿੱਚ ਉਹ ਸਾਰੀਆਂ ਹੀ ਬਾਬੇ ਨਾਲ ਜੁੜੀਆਂ ਹੋਈਆਂ ਨੇ, ਤੇ ਬਾਬੇ ਦੇ ਉਹਨਾਂ ਦੇ ਮੋਬਾਈਲਾਂ ਵਿੱਚ ਬਾਬਾ ਜੀ ਦਾ ਨੰਬਰ ਜ਼ਰੂਰ ਹੋਊਗਾ ਸਭ ਦੇ।
ਜੀ ਜੀ ਜੀ। ਤੇ ਬਾਬਾ ਜੀ ਨੇ ਕੱਲ ਕੱਲ ਸੰਗਰਾਂਦ ਵਾਲੇ ਦਿਨ ਬਾਬਾ ਜੀ ਨੇ ਜੋ ਪਹਿਲਾਂ ਇੱਕ ਸੁਖਵਿੰਦਰ ਸਿੰਘ ਨਾਂ ਦੇ ਮੁੰਡੇ ਨੇ ਦੋਸ਼ ਲਾਏ ਸੀ ਬਾਬੇ ਦੇ ਉੱਤੇ ਕਈ ਸਾਰੇ, ਉਹਦੇ ਜਵਾਬ 'ਚ ਕੱਲ ਬਾਬਾ ਜੀ ਕਹਿ ਰਹੇ ਸੀ ਕਿ ਉਹ ਔਰਤਾਂ ਦੇ ਹੱਥੋਂ ਤਾਂ ਖਾਣਾ ਵੀ ਨਹੀਂ ਖਾਂਦੇ, ਖਾਣਾ ਵੀ ਉਹਨਾਂ ਨੂੰ ਉਹਨਾਂ ਦੇ ਜਿਹੜੇ ਸਿੰਘ ਮਰਦ ਸੇਵਕ ਨੇ ਉਹ ਖਵਾਉਂਦੇ ਨੇ।
ਤੇ ਕਿ ਉਹ
ਤੇ ਦੂਜੇ ਪਾਸੇ ਤੁਸੀਂ ਕਹਿ ਰਹੇ ਹੋ ਕਿ ਬਾਬੇ ਦਾ ਪਰਸਨਲ ਨੰਬਰ ਇਹਨਾਂ ਕੁੜੀਆਂ ਦੇ ਕੋਲੇ ਹੁੰਦਾ ਹੈ ਤੇ ਟੈਕਸਟ ਮੈਸੇਜ ਵੀ ਆਉਂਦੇ ਜਾਂਦੇ ਰਹਿੰਦੇ ਨੇ।
ਉਹੀ ਤਾਂ ਉਹੀ ਤਾਂ ਹਾਂਜੀ ਉਹੀ ਤਾਂ ਅਸੀਂ ਇਹ ਸੋਚ ਰਹੇ ਹਾਂ ਵੀ ਜਦੋਂ ਖਾਣਾ ਵੀ ਔਰਤਾਂ ਦੇ ਲੜਕੀਆਂ ਦੇ ਕਿਸੇ ਦੇ ਹੱਥੋਂ ਨਹੀਂ ਖਾਂਦੇ ਤੇ ਫਿਰ ਮੋਬਾਇਲ ਬਾਬੇ ਲੜਕੀਆਂ ਦੇ ਕਿਵੇਂ ਚੁੱਕ ਲੈਂਦੇ ਨੇ।
ਜੀ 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 ਜੀ। ਸੋ ਇਹ ਸਵਾਲ ਜ਼ਰੂਰ ਹੈ ਜੀ।
ਹਾਂਜੀ ਹਾਂਜੀ, ਇਹੀ ਤੇ ਸੋਚਣ ਵਾਲੀ ਗੱਲ ਹੈ ਜੀ। ਜਦੋਂ ਖਾਣਾ ਤੇ ਨਹੀਂ ਖਾਂਦੇ ਬੇਹੰਗਮ ਨੇ, ਤੇ ਫਿਰ ਲੜਕੀਆਂ ਦੇ ਮਤਲਬ ਮੋਬਾਇਲ ਪਰਸਨਲ ਜਿਹੜੇ ਨੰਬਰ ਇਹ ਕਿਵੇਂ, ਫਿਰ ਇਹਨਾਂ ਨੇ ਕਿਤੇ ਉਹਨੂੰ ਲੜਕੀ ਸਾਡੀ ਨੂੰ ਕਿਹਾ ਵੀ ਇਹ ਫੋਨ ਨੰਬਰ ਮੇਰਾ ਕਿਸੇ ਨੂੰ ਨਹੀਂ ਦੇਣਾ, ਉੱਥੇ ਉਹਨੇ ਕਿਤੇ ਕਿਹਾ ਵੀ ਮੈਂ ਫੋਨ ਤੇ ਸਭ ਨੂੰ ਹੀ ਵੰਡਾਂਗੀ ਤੇਰੇ।
ਜੀ। ਤੇ ਹੁਣ ਉਹ ਨੰਬਰ ਬੰਦ ਹੈ ਬਾਬਾ ਜੀ ਦਾ ਜਿਹੜਾ ਜਿਹੜਾ ਨੰਬਰ ਇੱਥੇ ਦਿੱਤਾ ਹੋਇਆ ਹੈ?
ਹਾਂਜੀ, ਉਹ ਉਸ ਦਿਨ ਦਾ ਹੀ ਬੰਦ ਹੋ ਗਿਆ ਜਿਸ ਦਿਨ ਦੀ ਇਹ ਘਟਨਾ ਹੋ ਗਈ ਨਾ, ਉਸ ਦਿਨ ਦੇ ਬਾਬੇ ਦਾ ਨੰਬਰ। ਬਾਕੀ ਤੁਸੀਂ ਉਹ ਲਾ ਕੇ ਵੇਖ ਲਓ, ਨੰਬਰ ਤੁਹਾਨੂੰ ਦਿੱਤਾ ਹੋਇਆ ਸ਼ਾਇਦ ਅੱਗੇ।
ਜੀ ਜੀ। ਤੁਸੀਂ ਵੀ ਕਾਫੀ ਸਾਲ ਜਾਂਦੇ ਰਹੇ ਹੋ ਪਰਮੇਸ਼ਵਰ ਦਵਾਰ ਜਾਂ ਬਾਬਾ ਜੀ ਦੇ ਸੰਪਰਕ ਵਿੱਚ ਰਹੇ ਹੋ, ਤੁਹਾਨੂੰ ਕੀ ਲੱਗਦਾ ਹੈ ਕਿ ਬਾਬਾ ਜੀ ਜਿਸ ਤਰ੍ਹਾਂ ਦਾ ਪ੍ਰਚਾਰ ਕਰਦੇ ਨੇ, ਅਸਲ ਜ਼ਿੰਦਗੀ ਦੇ ਵਿੱਚ ਉਸ ਤਰ੍ਹਾਂ ਦੀ ਜ਼ਿੰਦਗੀ ਜਿਉਂਦੇ ਨੇ ਉਹ?
ਜੀ, ਇਸ ਗੱਲ ਵਿੱਚ ਮੈਂ ਤਾਂ ਕੁਝ ਵੀ ਕਹਿਣਾ ਨਹੀਂ ਚਾਹੁੰਦੀ, ਕਿਉਂ ਇਹਦੇ ਚੇਲੇ ਜਿਹੜੇ ਨੇ, ਤੁਸੀਂ ਸੁਣ ਹੀ ਰਹੇ ਹੋ ਕੀ ਕੀ ਕੁਛ ਇਹਨਾਂ ਦੇ ਆ ਰਹੇ ਨੇ ਇਹਨਾਂ ਦੇ ਸਾਹਮਣੇ।
ਜੀ
ਤੇ ਵੀ ਪਹਿਲਾਂ ਜੁੜੀ ਹੋਈ ਸੀ ਨਾਲ, ਫਿਰ ਮੇਰੀ ਬੇਟੀ ਨੇ ਇਹਨਾਂ ਦੇ ਇੱਕ ਦੋ ਲੱਛਣ ਵੇਖੇ ਨੇ ਤੇ ਫਿਰ ਉਹ ਪਿੱਛੇ ਹਟ ਗਈ ਹੈ। ਮੇਰੀ ਬੇਟੀ ਫਿਰ ਬਿਲਕੁਲ ਇਹਨਾਂ ਤੋਂ ਦੂਰ ਹੋ ਗਈ ਹੈ। ਜੋ ਅੰਮ੍ਰਿਤ ਭੰਗ ਅੰਮ੍ਰਿਤ ਛਕਿਆ ਮੇਰੀ ਬੇਟੀ ਨੇ ਵੀ ਇਹਨਾਂ ਕੋਲੋਂ ਤੇ ਫਿਰ ਕਿਤੇ ਅੰਮ੍ਰਿਤ ਜੇ ਭੰਗ ਹੋ ਹੀ ਜਾਂਦਾ, ਕਿਰਪਾਨ ਲਹਿ ਜਾਂਦੀ ਹੈ।
ਜੀ,
ਇਹਨਾਂ ਨੇ ਇੱਥੋਂ ਕਿਹਾ ਤੱਕ ਕਿਹਾ ਸੀ ਵੀ ਕਿਰਪਾਨ ਜਿਸਮ ਨਾਲੋਂ ਵੱਖ ਨਹੀਂ ਹੋਣੀ ਚਾਹੀਦੀ ਹੈ। ਉਹ ਕਿਤੇ ਇਹਦੇ ਕੋਲ ਹੋ ਸਕਦਾ ਜੂਠਾ ਖਾਧਾ ਗਿਆ ਏ ਜਾਂ ਕਿਸ ਤਰ੍ਹਾਂ, ਤੇ ਇਹ ਨਾ ਮਤਲਬ ਦੁਬਾਰਾ ਅੰਮ੍ਰਿਤ ਛਕਣ ਵਾਸਤੇ ਚਲੇਗੀ, ਕਹਿੰਦੀ ਮੇਰੇ ਤੇ ਕਿਰਪਾਨ ਲੱਥ ਗਈ, ਚੇਤਾ ਭੁੱਲ ਗਿਆ, ਮੈਂ ਫਿਰ ਦੁਬਾਰਾ ਚੂੜਾ ਲੈ ਕੇ ਆਵਾਂਗੀ।
ਜੀ।
ਤੇ ਇਹਦੇ ਚੂੜਾ ਲੈਣ ਵਾਸਤੇ ਗਈ ਬੇਟੀ ਮੇਰੀ ਤੇ ਮਤਲਬ ਪੰਜ ਚੇਲੇ ਨਾ ਇਹਦੇ ਹੁੰਦੇ ਨੇ ਅੰਮ੍ਰਿਤ ਵਾਲੇ ਪੰਜ ਪਿਆਰੇ ਉਹ ਵੱਖ-ਵੱਖ ਜਿੰਨੇ ਉੱਥੇ ਹੁੰਦੇ ਨੇ ਮੈਂਬਰ, ਉਹਨਾਂ ਨੂੰ ਪੁੱਛਦੇ ਨੇ ਵੀ ਤੁਸੀਂ ਜੀ ਕਿਉਂ, ਕੀ ਕੁਰਹਿਤ ਹੋ ਗਈ ਤੁਹਾਡੇ ਕੋਲੋਂ, ਕਿਉਂ ਤੁਸੀਂ ਮਤਲਬ ਕਿ ਦੁਬਾਰਾ ਅੰਮ੍ਰਿਤ ਛਕਣ ਦੀ ਕੋਸ਼ਿਸ਼ ਕੀਤੀ ਹੈ?
ਜੀ, ਜੀ, ਜੀ ਜੀ, ਜੀ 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 ਜੀ।
ਤੇ ਇਹਨਾਂ ਵਿੱਚੋਂ ਇੱਕ ਪਿਆਰਾ ਇਹੋ ਜਿਹਾ ਸੀਗਾ, ਹੋ ਸਕਦਾ ਬਾਈ ਫੇਸ ਨਾ ਤੇ ਜਾਣਦੀ ਨਹੀਂ ਮੇਰੀ ਬੇਟੀ ਉਹਦਾ, ਬਾਈ ਫੇਸ ਤੇ ਇਹ ਜਾਣ ਸਕਦੀ ਹੈ।
ਜੀ।
ਇਹਦੇ ਵਿੱਚ ਉਹਨੇ ਇੱਕ ਜਣੇ ਨੇ ਇਹਨੂੰ ਅਲੱਗ ਕਰਕੇ ਇਹ ਹੀ ਸਵਾਲ ਪੁੱਛਿਆ ਜੀ ਤੁਸੀਂ ਸਾਨੂੰ ਕਿੱਥੇ ਮਿਲੋਗੇ?
ਜੀ।
ਹਾਂਜੀ, ਤੁਸੀਂ ਸਾਨੂੰ ਕਿੱਥੇ ਮਿਲੋਗੇ?
ਜੀ।
ਮਤਲਬ ਸਵਾਲ ਤੇ ਕਰਨਾ ਵੀ ਭੈਣ ਜੀ ਜਾਂ ਬੀਬੀ ਜੀ ਕਿਹੜੀ ਗੱਲੋਂ ਤੁਹਾਡੀ ਕੁਰਹਿਤ ਹੋ ਗਈ ਜਿਹੜਾ ਤੁਸੀਂ ਦੁਬਾਰਾ ਤੇ ਉਹਨਾਂ ਦੋ ਤਿੰਨ ਵਾਰੀ ਇਹੀ ਸਵਾਲ ਪੁੱਛਿਆ ਵੀ ਤੁਸੀਂ ਸਾਨੂੰ ਕਿੱਥੇ ਮਿਲੋਗੇ?
ਜੀ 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 ਜੀ। ਸੋ ਹੁਣ ਸਾਰੀ ਗੱਲ ਸਮਝ ਆ ਹੀ ਸਕਦੀ ਜੀ, ਇੱਥੋਂ ਕਾਫੀ ਇਸ਼ਾਰੇ ਮਿਲ ਗਏ ਨੇ। ਸੋ ਆਪਣਾ ਜਸਵਿੰਦਰ ਕੌਰ ਜੀ, ਹੋਰ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਇਸ ਮਾਮਲੇ 'ਚ, ਜਾਂ ਜਿਹੜੇ ਹੋਰ ਕੁੜੀਆਂ ਉੱਥੇ ਜਾਂਦੀਆਂ ਨੇ, ਕੁਝ ਸੁਣਿਆ ਕੁਝ ਆਪਣੇ ਤੌਰ ਤੇ? ਕਿਉਂਕਿ ਹੁਣ ਇਹ ਇਸ਼ੂ ਸਿਰਫ ਰਮਨ ਦਾ ਹੀ ਨਹੀਂ ਹੈ, ਬਲਕਿ ਹੋਰ ਕਈ ਸਾਰੀਆਂ ਜ਼ਿੰਦਗੀਆਂ ਨੂੰ ਵੀ ਆਉਣ ਵਾਲੇ ਦਿਨਾਂ 'ਚ ਜੇ ਤੁਹਾਡੀ ਗੱਲਬਾਤ ਤੋਂ ਲੱਗਦਾ ਕਿ ਖਤਰਾ ਕਿਸੇ ਵੇਲੇ ਵੀ ਹੋ ਸਕਦਾ ਹੈ।
ਹਾਂਜੀ, ਹੋ ਸਕਦਾ ਜੀ। ਕਦੀ ਵੀ ਹੁਣ ਜਿਵੇਂ ਉਹ ਪਤਾ ਲੱਗਿਆ ਇੰਗਲੈਂਡ ਤੇ ਕੈਨੇਡਾ ਦੇ ਵਿੱਚ ਲੜਕੀ ਦੇ ਨਾਲ ਇਹਨਾਂ ਦੇ ਗੁਰਪ੍ਰੀਤ ਹੈ ਤੇ ਲੜਕਾ ਸੇਵਕ, ਉਹਨੇ ਬਲਾਤਕਾਰ ਕੀਤਾ ਹੈ ਉਹਨੂੰ ਪੱਚੀ ਲੱਖ ਰੁਪਇਆ ਦੇ ਕੇ ਇਹਨਾਂ ਦਵਾਉਣ ਦੀ ਵੀ ਕੋਸ਼ਿਸ਼ ਕੀਤੀ ਹੈ, ਪਰ ਉਹ ਲੜਕੀ ਉੱਘੜ ਕੇ ਸਾਹਮਣੇ ਆਈ ਹੈ, ਕਿਉਂਕਿ ਉਹਦਾ ਪਿਤਾ ਉੱਥੇ ਕੀਰਤਨੀਆ ਸੀਗਾ ਇਹਨਾਂ ਦੇ ਨਾਲ।
ਜੀ। ਜੀ ਜੀ।
ਇਹਨਾਂ ਨੇ ਸ਼ਾਇਦ ਉਹ ਪਰਿਵਾਰ ਪਤਾ ਚੱਲਿਆ ਵੀ ਇਹਨਾਂ ਨੇ ਲੰਘਾਇਆ ਸੀ ਬਾਹਰ, ਤੇ ਮਤਲਬ ਵੀ ਅਸੀਂ ਕੁਝ ਵੀ ਕਰ ਲਾਂਗੇ ਤੇ ਸਾਨੂੰ ਇਹ ਕੀ ਕਹਿ ਸਕਦੇ ਨੇ, ਹਨਾ?
ਜੀ ਜੀ ਜੀ।
ਤੇ ਇਸ ਤਰ੍ਹਾਂ ਸਾਹਮਣੇ ਇੱਕ ਤੋਂ ਇੱਕ ਇਹਨਾਂ ਦਾ ਨਵੇਂ ਤੋਂ ਨਵਾਂ ਮਤਲਬ ਆ ਰਿਹਾ ਹੈ ਉੱਭਰ ਕੇ ਮਤਲਬ ਬਾਜ ਸਾਹਮਣੇ। ਤੇ ਮੈਂ ਤੇ ਇਹੀ ਚਾਹਾਂਗੀ ਵੀ ਜਿੰਨੀਆਂ ਲੜਕੀਆਂ ਹੋਰ ਵੀ ਬੀਬੀਆਂ ਹੈਗੀਆਂ ਨੇ, ਉਹਨਾਂ ਨੂੰ ਇੱਥੋਂ ਮਤਲਬ ਕਿ ਸੂਚਿਤ ਹੋਣਾ ਚਾਹੀਦਾ ਹੈ ਵੀ ਇਹੋ ਜਿਹੇ ਸੰਤਾਂ ਦਾ ਪਖੰਡੀਆਂ ਦਾ ਖਹਿੜਾ ਛੱਡਣ।
ਜੀ।
ਤੇ ਗੁਰੂ ਗ੍ਰੰਥ ਸਾਹਿਬ ਗੁਰੂ ਤੇ ਉਹੀ ਹੈ ਜੀ ਸਭ ਤੋਂ ਵੱਡਾ ਪਰਮੇਸ਼ਰ ਜੋ ਹੈ।
ਜੀ, ਬਿਲਕੁਲ
ਹਾਂਜੀ,
ਬਿਲਕੁਲ। ਸੋ ਜਸਵਿੰਦਰ ਜੀ, ਗੱਲਬਾਤ ਤੁਸੀਂ ਕੀਤੀ ਸਾਡੇ ਨਾਲ ਹਰਮਨ ਰੇਡੀਓ ਦੇ ਨਾਲ, ਤੁਹਾਡਾ ਪੱਖ ਸਾਹਮਣੇ ਆ ਗਿਆ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਜੇ ਸੰਪਰਕ ਹੋ ਸਕਿਆ ਤੇ ਦੂਜੀ ਧਿਰ ਦਾ ਵੀ ਪੱਖ ਆਪਣੇ ਸਰੋਤਿਆਂ ਦੇ ਸਾਹਮਣੇ ਰੱਖੇ। ਸ਼ੁਕਰੀਆ ਜੀ, ਮਿਹਰਬਾਨੀ ਤੁਹਾਡੀ, ਬਹੁਤ ਬਹੁਤ ਸ਼ੁਕਰੀਆ।